ਬਾਦਾਂ ਤੁਸੀਂ ਕੋਰ ਆਉਣਾ ਸਾਰਾ ਪੰਜਾਬ ਜਿੱਥੇ-ਜਿੱਥੇ ਪੰਜਾਬੀ ਬੈਠੇ ਆ ਜਿੱਥੇ-ਜਿੱਥੇ ਵੀ ਰਾਜਵੀਰ ਜੀਵੰਦਾ ਦੇ ਫੈਨ ਬੈਠੇ ਆ ਮੈਂ ਜਿੱਥੇ ਰਹਿਣਾ ਉਹ ਸਾਰੇ ਹਾਲਾਂਕਿ ਜਿਨ੍ਹਾਂ ਨੇ ਰਾਜਵੀਰ ਨੂੰ ਉਹ ਹਿੰਦੀ ਮਾਹੂਰਣ ਵਾਲੇ ਬੰਦੇ ਆ ਉਹ ਵੀ ਕਹਿੰਦੇ ਯਾਰ ਅਸੀਂ ਲਿਖ ਨਹੀਂ ਯਾਰ ਬਾਈ ਦਾ ਗਾਣਾ ਘੱਟ ਸੁਣਿਆ ਲੇਕਿਨ ਯਾਰ ਸਾਨੂੰ ਦਰਦ ਆ ਬੇძਗੀ ਫਿਲਮ ਜਰੂਰ ਦੇਖਣ ਜਾਣੀ ਆ ਜਰ ਇਹੋ ਜਿਹਾ ਬਾਗਮਾਲੂ ਹੀਰਾ ਜਿਹੜੀ ਸਾਰੀ ਦੁਨੀਆ ਚਰਚਾ ਕਰਦੀ ਹੈ ਹਰ ਮਾਂ ਦੀ ਅੱਖ ਨਮ ਹੋਈ ਮਿੱਨੀ ਇਹੋ ਜਿਹਾ ਸੋਹਣਾ ਜਵਾਨ ਪੁੱਤਰ ਬੱਤ ਤੈਨੂੰ ਦੇਖ ਕੇ ਤਰਸ ਨਹੀਂ ਆ ਸੋ ਅਸੀਂ ਮੱਲੀ ਭਾਜੀ ਮੈਂ ਜਦੋਂ ਮੈਨੂੰ ਕੋਈ ਜਣਾ ਮੈਂ ਕਿਹਾ ਭਾਜੀ ਯਾਰ ਜਮਲਾ ਫਲਵੋੜ ਲੀਸ ਕਰੀਏ ਨੀ ਕਿੰਦਾ ਭਾਜੀ ਆਪਾਂ ਕਰਨੀ ਹੈ ਗੁਰਜੀ ਆਇਓ ਤੇ ਫਿਲਮ ਕਰਦਾ ਹੀ ਮਗਾ ਭਾਈ ਰਾਜਵੀਰ ਯਾਰ ਕਿੱਦਾਂ ਫਨੀ ਬੰਦਾ ਇਹ ਸੱਚੀ ਗੱਲ ਆ ਭਾਈ ਜੀ ਦੱਸਿਆ ਤੁਸੀਂ ਅਰੀ ਨਾ ਬੜੋਣੀਆਂ ਰਾਜਵੀਰ ਨੇ ਨੱਥਰਾ ਭਾਜੀ ਦੇ ਵੈਸੇ ਇੱਕ ਉਹ ਮੈਂ ਫਿਲਮ ਦੇ ਇੱਕ ਉਹ ਮੋਸ਼ਨਲ ਸੀਨ ਭਾਜੀ ਵੈਸੇ ਪਿੱਟਦੇ ਪਏ ਸੀ ਤੇ ਉਸ ਦੀ ਸਾਰੇ ਰਗਵੀਰ ਬੋਲੀ ਤੇ ਰਾਜਵੀਰ ਬਈ ਕਹਿੰਦਾ ਕਹਿੰਦਾ ਭਾਜੀ ਤੁਸੀਂ ਇੱਦਾਂ ਹੀ ਰੋ ਕਹਿੰਦਾ ਆਪਾਂ ਇੱਕ ਰੀਲ ਬਣਾਉਣੀ ਆ ਅਸੀਂ ਸਾਰੀ ਭਾਜੀ ਨੂੰ ਬੁਲਾਈਏ ਗੁਰੂ ਜੀ ਰਾਜਵੀਰ ਜਵੰਦਾ ਭਾਈ ਵੀ ਭਾਜੀ ਭਾਜੀ ਦੇਖੋ ਉਹ ਰਗਵੀਰ ਭੋਲੀ ਵੀ ਕਰੇ ਕਹਿੰਦਾ ਭਾਜੀ ਘੁੱਗੀ ਵਜੇ ਫਿਰ ਰਾਜਵੀਰ ਕਹਿੰਦਾ ਕਹਿੰਦਾ ਘੁੱਗੀ ਵਜੀ ਆਪਾਂ ਲਾਈਵ ਆ ਕਹਿੰਦੇ ਅੱਛਾ ਕਿੰਨਾ ਕੌਣ-ਕੌਣ ਦੇਖ ਰਿਆ ਸੋ ਉਹ ਬੰਦਾ ਇਹੋ ਜਾਂ ਬਾਗਮਾਲ ਸੀ ਉਹਦੇ ਨਾਲ ਸਾਨੂੰ ਬੜਾ ਯਾਰ ਉਹਨੇ ਬੜੀਆਂ ਗੱਲਾਂ ਕਰਦੀਆਂ ਮੈਂ ਕਿਹਾ ਯਾਰ ਤੂੰ ਬਹੁਤ ਵਧੀਆ ਯਾਰ ਫਨੀ ਹੈ ਯਾਰ ਤੇ ਅਸੀਂ ਦੋ ਤਿੰਨ ਫਿਰ ਮੈਂ ਇਕੱਠਿਆਂ ਕੀਤੀਆਂ ਸੋ ਹੁਣ ਤੇ ਮੇਰੀ ਇੱਕੋ ਹੀ ਬੇਨਤੀ ਹੈ ਕਿ ਸਾਰੇ ਸਟਾਰਾਂ ਨੇ ਬਹੁਤ ਵਧੀਆ ਕੰਮ ਕੀਤਾ ਬਲੀ ਭਾਜੀ ਤੁਹਾਡਾ ਧੰਨਵਾਦ ਤੁਸੀਂ ਜਿਹੜਾ ਮੇਰੇ ਇੱਕ ਸਰਪਨਾ ਹੀ ਦਿੱਤਾ ਉਹ ਪ੍ਰਮਾਤਮਾ ਕਰੇ ਮੈਂ ਪੂਰੀ ਦੁਨੀਆ ਨੂੰ ਲਾਗ ਘਟਦਾ ਬਾਬਾ ਬਈ ਠਾਜ ਤਰੀ ਕੋਲ ਜਿਹੜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਸਾਗਾ ਵੀਰ ਉਹ ਸ਼ਰਮੌਰ ਗਾਇਕ ਬਾਦਮਲ ਜਿਹੜਾ ਇਨਸਾਨ ਕਿਹੰ ਸੀ ਜਿੰਨਾ ਵਧੀਆ ਉਹ ਗਾਇਕ ਸੀ ਉਸ ਤੋਂ ਜ਼ਿਆਦਾ ਹੀ ਵਧੀਆ ਕਿਤੇ ਇਨਸਾਨ ਸੀ ਸੋ ਬਾਬਾ ਸਾਰੀ ਦੁਨੀਆ ਦੇਖ ਰਹੀ ਐ ਇਸ ਪ੍ਰੈਸ ਕਾਨਫਰੰਸ ਨੂੰ ਮੈਂਟਲੀ ਗੱਲਦਾ ਔਰ ਸੋ ਨੌਜਵਾਨਾਂ ਨੂੰ ਦੇਖਣ ਜ਼ਰੂਰ ਜਾਓ ਹੱਥ ਜੋੜ ਕੇ ਬੇਨਤੀ ਆ ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਰਕੇਸ਼ ਭਾਜੀ ਦਾ ਗੁਗੀ ਭਾਜੀ ਉਹਨਾਂ ਦਾ ਇਹਦੇ ਵਿੱਚ ਕਿਦਾਂ ਵੀ ਜੋ ਸਾਡੀ ਅਸਲੀਅਤ ਆ ਮੇਰੀ ਤੇ ਭਾਜੀ ਦੀ ਮਰੇ ਗੁਰੂ ਤੇ ਚੇਲੇ ਦੀ ਉਹ ਸੱਚੀ ਰਕੇਸ਼ ਭਾਜੀ ਨੇ ਨਾ ਇੱਕ ਮਿੰਟ ਲਈ ਉਹ ਸੱਚੀ ਸਾਨੂੰ ਉਹਦਾ ਪ੍ਰੈਜੈਂਟ ਕੀਤਾ ਸੋ ਮੈਂ ਪੋਪੀ ਭਾਈ ਦਾ ਥੈਂਕ ਯੂ ਕਰਦਾ ਯੂਐਸਏ ਤੋਂ ਆਇਆ ਸਾਰਾ ਦਾ ਧੰਨਵਾਦ ਕਰਦਾ ਮੱਸ ਇੱਕੋ ਬੇਨਤੀ ਹੈ ਬਾਬਾ ਠਾਈ ਨੰਬਰ ਨੂੰ ਯਮਲਾਜ ਰੂਡ ਦੇਖਣ ਜਾਇਓ ਉਹਨੂੰ ਸੱਚੀ ਤੇ ਸੁੱਚੀ ਸਰਦਾਰਨੀ ਹੈ ਜ਼ੋਰਦਾਰ ਤਾੜੀਆਂ ਮਾਰ ਰਿਆ ਉਹ ਸਰਮੋਰ ਗਾਇਕ ਵਾਸਤੇ ਜਿਉਂਦਾ ਰਹੇ ਬਾਬਾ ਜਿਆ ਕੇ ਤੇ ਹੁੰਦਾ ਨਾ ਰਾਜਪੀਰ ਤੇਨੇ ਮੈਂ ਬੜੀਆਂ ਚੇਤਾ ਕਰਨੀਆਂ ਐਡੀ ਵਧੀਆ ਫਿਲਮ ਬਣਾਈਆ ਤੂੰ ਦੁਆਰਾ ਫੇਰ ਕਿਤੇ ਆ ਜਾਵਾ ਪਾਪਾ ਬੜ ਗਏ ਜਿਉਂ ਦਾ ਬਾਦਲ ਮਾਤਾ ਤੁਸੀਂ ਕੋਰ ਆਉਣਾ ਸਾਰਾ ਪੰਜਾਬ ਜਿੱਥੇ-ਜਿੱਥੇ ਪੰਜਾਬੀ ਬੈਠੇ ਆ ਜਿੱਥੇ-ਜਿੱਥੇ ਵੀ ਰਾਜਵੀਰ ਜੀਵੰਦਰ ਦੇ ਫੈਨ ਬੈਠੇ ਮੈਂ ਜਿੱਥੇ ਰਹਿਣਾ ਉਹ ਸਾਰੇ ਹਾਲਾਂਕਿ ਜਿਨ੍ਹਾਂ ਨੇ ਰਾਜਵੀਰ ਨੂੰ ਉਹ ਹਿੰਦੀ ਬੋਲਣ ਵਾਲੇ ਬੰਦੇ ਆ ਉਹ ਵੀ ਕਹਿੰਦੇ ਯਾਰ ਅਸੀਂ ਲਿਖ ਨਹੀਂ ਯਾਰ ਬਾਈ ਦਾ ਗਾਣਾ ਘੱਟ ਸੁਣਿਆ ਲੇਕਿਨ ਯਾਰ ਸਾਨੂੰ ਦਰਦ ਆ ਬੇਸਿਏ ਫਿਲਮ ਜ਼ਰੂਰ ਦੇਖਣ ਜਾਣੀ ਆ ਜਰ ਇਹੋ ਜਿਹਾ ਬਾਗਮਾਲੂ ਹੀਰਾ ਜਿਹੜੀ ਸਾਰੀ ਦੁਨੀਆ ਚਰਚਾ ਕਰਦੀ ਆ ਹਰ ਮਾਂ ਦੀ ਅੱਖ ਨਮ ਹੋਈ ਮੰਨੀ ਇਹੋ ਜਿਹਾ ਸੋਹਣਾ ਜਵਾਨ ਪੁੱਤਰ ਬੱਤ ਤੈਨੂੰ ਦੇਖਦੇ ਤਰਸ ਨਹੀਂ ਆਇਆ ਸੋ ਅਸੀਂ ਮੱਲੀ ਭਾਜੀ ਮੈਂ ਜਦੋਂ ਵੀ ਨੂੰ ਕੋ ਜਾਣਾ ਮੈਂ ਕਿਹਾ ਭਾਜੀ ਯਾਰ ਜਮਲਾ ਬਲਵਰ ਨੇ ਹੀ ਕਰੀ ਨੀ ਕਿੰਦਾ ਭਾਜੀ ਐਪਾ ਕਰਨੀ ਹੈ ਗੁਰਜੀ ਆਈ ਉਹ ਤੇ ਧਰਮ ਕਿਰਤਾਈ ਮੈਂ ਕਿਹਾ ਭਾਜੀ ਰਾਜਵੀਰ ਯਾਰ ਕਿੱਦਾਂ ਫਨੀ ਬੰਦਾ ਇਹ ਸੱਚੀ ਗੱਲ ਹੈ ਭਾਜੀ ਨੇ ਦੱਸਿਆ ਤੁਸੀਂ ਅਰੀ ਨਾ ਬੜੋਣੀਆਂ ਰਾਜਵੀਰ ਨੇ ਦੱਸਿਆ ਭਾਜੀ ਤੇ ਵੈਸੇ ਇੱਕ ਉਹ ਮੈਂ ਫਿਲਮ ਦੇ ਇੱਕ ਉਹ ਮੋਸ਼ਨਲ ਸੀਨ ਭਾਜੀ ਪੈਸੇ ਪਿੱਛੇ ਪਏ ਸੀ ਤੇ ਇਸ ਦੀ ਸਾਰੇ ਰਗਵੀਰ ਬੋਲੀ ਤੇ ਰਾਜਵੀਰ ਬਾਈ ਕਹਿੰਦਾ ਕਹਿੰਦਾ ਭਾਜੀ ਤੁਸੀਂ ਇੱਦਾਂ ਹੀ ਰੋ ਕਹਿੰਦਾ ਆਪਾਂ ਇੱਕ ਰੀਲ ਬਣਾਉਣੀ ਆ ਅਸੀਂ ਸਾਰੇ ਭਾਜੀ ਨੂੰ ਬੁਲਾਈਏ ਗੁਰੂ ਜੀ ਆ ਰਾਜਵੀਰ ਜਵੰਦਾ ਭਾਈ ਵੀ ਭਾਜੀ ਭਾਜੀ ਦੇਖੋ ਉਵੇਂ ਰਗਵੀਰ ਬੋਲੀ ਵੀ ਕਰੇ ਕਹਿੰਦਾ ਭਾਜੀ ਘੁੱਗੀ ਵਜੇ ਫਿਰ ਰਾਜਵੀਰ ਕਹਿੰਦਾ ਕਹਿੰਦਾ ਘੁਗੀ ਪਾਜੀ ਆ ਪੰਡਾਈ ਵਾ ਕਹਿੰਦੇ ਅੱਛਾ ਕਿੰਨਾ ਕੋਣ ਕੋਣ ਦੇਖ ਰਿਹਾ ਸੋ ਉਹ ਬੰਦਾ ਇਹੋ ਜਾਂ ਬਾਗਮਾਲ ਸੀ ਉਹਦੇ ਨਾਲ ਸਾਨੂੰ ਬੜਾ ਯਰ ਉਹਨੇ ਬੜੀਆਂ ਗੱਲਾਂ ਕਰਦੀਆਂ ਮੈਂ ਕਿਹਾ ਯਾਰ ਤੂੰ ਬਹੁਤ ਬਤਾ ਯਾਰ ਫਨੀ ਹੈ ਯਾਰ ਤੇ ਇਹ ਦੋ ਤਿੰਨ ਫਿਰਮਾਂ ਇਕੱਠੀਆਂ ਕੀਤੀਆਂ ਸੋ ਹੁਣ ਤੇ ਮੇਰੀ ਕੋਈ ਬੇਨਤੀ ਆ ਕਿ ਸਾਰੇ ਸਟਾਰਾਂ ਨੇ ਬਹੁਤ ਵਧੀਆ ਕੰਮ ਕੀਤਾ ਬਲੀ ਭਾਜੀ ਤੁਹਾਡਾ ਧੰਨਵਾਦ ਤੁਸੀਂ ਜਿਹੜਾ ਮੈਨੂੰ ਇੱਕ ਸਰਪਰਾ ਹੀ ਦਿੱਤਾ ਉਹ ਪ੍ਰਮਾਤਮਾ ਕਰੇ ਮੈਂ ਪੂਰੀ ਦੁਨੀਆ ਨੂੰ ਲਾਗ ਜਤਦਾ ਬਾਬਾ ਬਈ 31 ਦਿਨ ਨੂੰ ਜਿਹੜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਸਾਗਾ ਵੀਰ ਉਹ ਸ੍ਰਮੌਰ ਗਾਇਕ ਬਾਦਮਲ ਜਿਹੜਾ ਇਨਸਾਨ ਕਿਹੰ ਸੀ ਜਿੰਨਾ ਵਧੀਆ ਉਹ ਗਾਇਕ ਸੀ ਉਸ ਤੋਂ ਜ਼ਿਆਦਾ ਹੀ ਵਧੀਆ ਕਿਤੇ ਇਨਸਾਨ ਸੀ ਸੋ ਬਾਬਾ ਸਾਰੀ ਦੁਨੀਆ ਦੇਖ ਰਹੀ ਐ ਇਸ ਪ੍ਰੈਸ ਕਾਨਫਰੰਸ ਨੂੰ ਮੈਂ ਤਾਂ ਹੀ ਗੱਲ ਦਾ ਉਸ ਨੌਜਵਾਨ ਨੂੰ ਦੇਖਣ ਜ਼ਰੂਰ ਜਾਇਓ ਹੱਥ ਜੋੜ ਕੇ ਬੇਨਤੀ ਆ ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਰਕੇਸ਼ ਭਾਈ ਜੀ ਦਾ ਘੁਗੀ ਭਾਈ ਜੀ ਉਹਨਾਂ ਦਾ ਇਹਦੇ ਵਿੱਚ ਕਿਦਾਂ ਵੀ ਜੋ ਸਾਡੀ ਅਸਲੀਅਤ ਆ ਮੇਰੀ ਤੇ ਭਾਈ ਦੀ ਮਰੇ ਗੁਰੂ ਤੇ ਚੇਲੇ ਦੀ ਉਹ ਸੱਚੀ ਰਕੇਸ਼ ਭਾਜੀ ਨੇ ਨਾ ਇੱਕ ਮਿੰਟ ਲਈ ਉਹ ਸੱਚੀ ਸਾਨੂੰ ਉਹਦਾ ਪ੍ਰੈਜੈਂਟ ਕੀਤਾ ਸੋ ਮੈਂ ਪੋਪੀ ਭਾਜੀ ਦਾ ਥੈਂਕ ਯੂ ਕਰਦਾ ਯੂਐਸਏ ਤੋਂ ਆਇਆ ਸਾਰਾ ਤੇ ਧੜਵਾ ਧੰਨਵਾਦ ਕਰਦਾ بس ਇੱਕੋ ਹੀ ਬੇਨਤੀ ਹੈ ਬਾਬਾ ਠਾਈ ਨੰਬਰ ਨੂੰ ਯਮਲਾ ਜੀ ਨੂੰ ਦੇਖਣ ਜਾਇਓ ਉਹਨੂੰ ਸੱਚੀ ਤੇ ਸੁੱਚੀ ਸਰਦਾਰ ਦੀ ਹੈ ਜ਼ੋਰਦਾਰ ਤਾੜੀਆਂ ਮਾਰ ਰਿਹਾ ਉਹ ਸਰਮੋਰ ਗਾਇਜ ਵਾਸਤੇ ਜਿਉਂਦਾ ਰਹੇ ਬਾਬਾ ਇਹ ਕਿਦੇ ਹੁੰਦਾ ਮੈਂ ਰਾਜਵੀਰ ਤੇਨੇ ਮੈਂ ਬੜੀਆਂ ਚੇਤਾ ਕਰਨੀਆਂ ਐਡੀ ਵਧੀਆ ਫਿਲਮ ਬਣਾਈਆ ਤੂੰ ਦੁਬਾਰਾ ਫੇਰ ਕਿਤੇ ਆ ਜਾਵੇਂ ਬਾਬਾ ਮੜ ਕੇ ਜਿਉਂ ਦਾ ਬਾਦਲ